ਸਤਿ ਸ਼੍ਰੀ ਅਕਾਲ। ਸਵਾਗਤ ਹੈ ਆਪ ਸਭ ਦਾ ਤੁਹਾਡੇ ਆਪਣੇ YouTube channel Rangle raah adhrera ਤੇ। ਤੋ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ biwangarh ਸਾਹਿਬ, fatehgarh sahib, ਜਿੱਥੇ ਕੁਝ ਖੁੰਖਾਰ ਸ਼ੇਰਾਂ ਨੇ ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਅਤੇ mata gujri ਜੀ ਦੇ ਪਾਰਥਿਵ ਸਰੀਰਾਂ ਦੀ ਸੰਭਾਲ ਕੀਤੀ ਸੀ। ਚਲੋ ਜੀ, ਫਿਰ ਕਰਦੇ ਹਾਂ ਦਰਸ਼ਨ gurudwara biwangarh ਸਾਹਿਬ। ਸਾਧ ਸੰਗਤ ਜੀ, ਕਦੇ ਇੱਥੇ ਹੰਸਲਾ ਨਦੀ ਬਣੀ ਹੁੰਦੀ ਸੀ, ਅੱਜ ਦੇਖੋ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇੱਥੇ ਕਿੰਨਾ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸਾਧ ਸੰਗਤ ਜੀ, ਅਗਲਾ ਇਤਿਹਾਸ ਹੁਣ ਤੁਹਾਨੂੰ ਦੱਸਣਗੇ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ।
ਆਓ ਹੁਣ ਉਹ ਸਥਾਨ ਦੇ ਦਰਸ਼ਨ ਕਰਾਈਏ ਜਿੱਥੇ ਕਿ baba jorawar Singh, baba fateh singh ਜੀ ਤੇ ਮਾਤਾ ਗੁਜਰ ਕੌਰ ਜੀ ਦੇ ਪਾਠਕ ਸਰੀਰਾਂ ਨੂੰ ਮੁਗਲ ਹਕੂਮਤ ਨੇ ਗੇਰ ਦਿੱਤਾ ਸੀ। ਭੋਰਾ ਸਾਹਿਬ ਵਿਖੇ ਉਹਨਾਂ ਦੇ ਦਰਸ਼ਨ ਕਰਾਉਂਦੇ ਹਾਂ। ਆਓ ਜੀ, ਇਹ ਅਸਥਾਨ ਥੜਾ ਸਾਹਿਬ ਜੋ ਬਣੇ ਨੇ ਮਾਤਾ ਗੁਜਰ ਕੌਰ ਜੀ, ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦਾ ਥੜਾ ਸਾਹਿਬ ਇਹ ਪ੍ਰਗਟ ਹੈ। ਉਸ ਤੋਂ ਬਾਅਦ ਜੋ ਇਹ ਆਪ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਸ਼ੇਰਾਂ ਦੇ ਚਿੰਨ੍ਹ ਜੋ ਕਿ ਸ਼ੇਰ ਖੜਾਏ ਹੋਏ ਨੇ। ਇਹ ਉਹ ਖੁੰਗਾਰੂ ਸ਼ੇਰ ਸੀ, ਬੁੱਢੇ ਸ਼ੇਰ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਕਿ baba jorawar Singh, baba fateh singh ਜੀ ਅਤੇ ਮਾਤਾ ਗੁਜਰ ਕੌਰ ਜੀ ਦੇ ਸਰੀਰ 'ਤੇ ਘੂ ਘਾਹ ਫੂਸ ਪਾ ਕੇ ਢੱਕ ਕੇ ਉਹਨਾਂ ਦੀ ਸੇਵਾ ਆਪ ਕੀਤੀ ਕਿ ਕੋਈ ਜੰਗਲੀ ਜਾਨਵਰ ਇਹਨਾਂ ਨੂੰ ਛੂਹ ਨਾ ਜਾਵੇ। ਪਰ ਹਕੂਮਤ ਨੂੰ ਇਹ ਸੀ ਕਿ ਇਹਨਾਂ ਦੀਆਂ ਲਾਸ਼ਾਂ ਇਸ ਜਗ੍ਹਾ 'ਤੇ ਗਿਰ ਦਿੱਤੀਆਂ ਜਾਣ ਕਿ ਸ਼ੇਰ ਖਾ ਜਾਏਗਾ, ਪਰ ਹੋਇਆ ਉਲਟ। ਸੱਚ ਦੇ ਰਾਹ 'ਤੇ ਚੱਲਣ ਵਾਲੇ ਦੇ ਨਾਲ ਹਰ ਇੱਕ ਖੜਦਾ ਹੈ ਤੇ ਸ਼ੇਰਾਂ ਨੇ ਅਕਾਲ ਪੁਰਖ ਦਾ ਹੁਕਮ ਮੰਨਦਿਆਂ ਹੋਇਆਂ ਇਹਨਾਂ ਦੀ ਰਾਖੀ ਕਰੀ। ਜਦੋਂ ਟੋਡਰਮਲ ਜੀ ਇਸ ਸਥਾਨ 'ਤੇ ਪਹੁੰਚੇ ਤਾਂ ਸ਼ੇਰ ਨੇ ਇਹਨਾਂ ਤਿੰਨਾਂ ਸਰੀਰਾਂ ਨੂੰ ਨਮਸਕਾਰ ਕਰਕੇ ਜਗ੍ਹਾ ਛੱਡ ਦਿੱਤੀ ਤੇ ਆਪ ਪਿੱਛੇ ਹੋ ਗਿਆ। ਉਸ ਤੋਂ ਬਾਅਦ ਟੋਡਰਮਲ ਜੀ ਨੇ ਇਹਨਾਂ ਸਰੀਰਾਂ ਨੂੰ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਲੈ ਕਰਕੇ ਸੰਸਕਾਰ ਦੀ ਰਸਮ ਸ਼ੁਰੂ ਕੀਤੀ ਹੈ। ਸੰਗਤ ਦੀ ਇਸ ਸਥਾਨ 'ਤੇ ਇੰਨੀ ਸ਼ਰਧਾ ਵੱਧ ਚੁੱਕੀ ਹੈ ਕਿ ਮਾਤਾ ਗੁਜਰ ਕੌਰ ਜੀ, baba jorawar Singh ਜੀ, baba fateh singh ਜੀ ਨੂੰ ਹਾਜ਼ਰ ਮੰਨਦਿਆਂ ਹੋਇਆਂ ਉਹਨਾਂ ਦੇ ਪੈਰਾਂ ਦੇ ਲਈ ਖੜਾਵਾਂ, ਪੈਰਾਂ ਲਈ ਖੜਾਵਾਂ ਅਤੇ ਜਿਨ੍ਹਾਂ ਸ਼ੇਰਾਂ ਨੇ ਉਹਨਾਂ ਦੀ ਰਾਖੀ ਕੀਤੀ ਸੀ, ਉਹ ਸ਼ੇਰ ਇੱਥੇ ਲੋਕ ਭੇਟਾ ਕਰਨ ਲੱਗ ਗਏ ਨੇ। ਮਨ ਦੇ ਅੰਦਰ ਇੰਨੀ ਸ਼ਰਧਾ ਵੱਧ ਚੁੱਕੀ ਹੈ ਕਿ ਹਾਜ਼ਰ ਨਾਜ਼ਰ ਮੰਨਦਿਆਂ ਹੋਇਆਂ ਕਿ ਸ਼ੇਰ ਵੀ ਉਹਨਾਂ ਦੀ ਰਾਖੀ ਕਰਦੇ ਨੇ। ਇਸ ਕਰਕੇ ਲੋਕਾਂ ਨੇ ਸ਼ਰਧਾ ਬਣਾ ਲਈ ਕਿ ਸ਼ੇਰ ਵੀ ਇੱਥੇ ਚੜ੍ਹਾਉਣ ਲੱਗ ਪਏ ਨੇ। ਆਪ ਇਸ ਸਥਾਨ ਦੇ ਦਰਸ਼ਨ ਕਰ ਰਹੇ ਹੋ। ਸਭ ਤੋਂ ਪਹਿਲਾਂ ਥੜਾ ਮਾਤਾ ਗੁਜਰ ਕੌਰ ਦੀ ਯਾਦ ਵਿੱਚ ਬਣਿਆ ਹੋਇਆ ਹੈ। ਦੂਸਰਾ ਥੜਾ baba jorawar Singh ਜੀ, ਤੀਸਰਾ ਥੜਾ baba fateh singh ਦੀ ਯਾਦ ਦੇ ਵਿੱਚ ਬਣਾਇਆ ਹੋਇਆ ਹੈ। ਸੋ ਸੰਗਤਾਂ ਇੱਥੇ ਬੜੀ ਸ਼ਰਧਾ ਤੇ ਪਿਆਰ ਤੇ ਪ੍ਰੇਮ ਨਾਲ ਦਰਸ਼ਨ ਮੇਲਾ ਕਰਨ ਆਉਂਦੀਆਂ ਨੇ। ਗੁਰੂ ਘਰ ਦੀ ਸ਼ਰਧਾ ਦਾ ਕੋਈ ਦੁਨੀਆ 'ਚ ਅੰਤ ਨਹੀਂ। ਕਿਸੇ ਕਲਾਕਾਰ ਨੇ, ਆਰਟਿਸਟ ਨੇ baba jorawar Singh, baba fateh singh ਜੀ ਤੇ ਉਹਨਾਂ ਦੇ ਲਾਗੇ ਸ਼ੇਰ ਬਿਠਾਏ ਹੋਏ ਨੇ, ਜੋ ਕਿ ਅਸੀਂ ਆਮ ਦੇਖ ਸਕਦੇ ਨੇ ਕਿ ਉਸ ਵਕਤ ਇਸ ਜਗ੍ਹਾ 'ਤੇ ਕਿਹੋ ਜਿਹੀ ਹਾਲਤ ਹੋਣੀ ਹੈ, ਜੋ ਕਿ ਇਸ ਆਰਟਿਸਟ ਨੇ ਦਿਖਾਈ ਹੈ। ਤੋ ਇਸ ਕਰਕੇ ਇਹ ਅਸੀਂ ਅੱਜ ਲੋਕਾਂ ਵਿੱਚ ਇਹ ਆਮ ਪ੍ਰਚਲਿਤ ਹੈ ਕਿ ਸ਼ਹੀਦਾਂ ਦੀ ਕਿ ਜੋਤ ਜੋ ਕਿ ਹਰਦਮ ਇੱਥੇ ਚੱਲਦੀ ਹੈ। ਇਹ ਸੰਕੇਤ ਇਹ ਦੇ ਰਹੀ ਹੈ ਕਿ baba jorawar Singh ਜੀ, baba fateh singh ਜੀ ਤੇ ਮਾਤਾ ਗੁਜਰ ਕੌਰ ਜੀ ਹਰ ਵਕਤ ਇਸ ਜਗ੍ਹਾ ਤੇ ਹਾਜ਼ਰ ਨੇ। ਇਹ ਸਾਨੂੰ ਦੱਸੋ ਜੀ, ਜੋ ਤੁਸੀਂ ਇਸ ਸਥਾਨ ਤੇ ਆਉਂਦੇ ਹੋ, ਆਪ ਜੀ ਨੂੰ ਇੱਥੋਂ ਆ ਕੇ ਕਿਹੋ ਜਿਹਾ ਮਹਿਸੂਸ ਹੁੰਦਾ ਹੈ?
ਮਹਿਸੂਸ ਤਾਂ ਇਹੀ ਹੁੰਦਾ ਜੀ ਵੀ ਆਪਣੇ ਦੁੱਖਾਂ ਦਾ ਨਾਸ ਹੁੰਦਾ ਬੰਦੇ ਦੇ।
ਹਾਂਜੀ।
ਹੁਣ ਮੈਂ ਐਡੇ ਵੱਡੇ ਦੁੱਖ ਦੇ ਵਿੱਚੋਂ ਨਿਕਲ ਕੇ ਆਇਆ। ਮੇਰੇ ਡੈਡੀ ਦਾ ਲੀਵਰ ਖਰਾਬ ਹੋ ਗਿਆ ਸੀਗਾ ਅਤੇ ਮੈਂ ਆਪਦਾ ਲੀਵਰ ਉਹਨਾਂ ਨੂੰ ਦਿੱਤਾ ਅਤੇ ਉਹ ਵੀ ਠੀਕ ਨੇ ਹੁਣ, ਚੱਲ ਮੈਂ ਵੀ ਠੀਕ ਹਾਂ ਹਾਲੇ, ਜਾਣੀ ਮਤਲਬ ਆਹ ਲੱਗੀ ਹੋਈ ਆ ਬੈਲਟ ਮੇਰੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਪਰ ਹੁਣ ਇਹਨਾਂ ਦੀ ਮਿਹਰ ਸਦਕਾ ਹੀ, ਇਹਨਾਂ ਨੇ ਹੱਥ ਫੜ ਕੇ ਹੀ ਸਾਰਾ ਰਸਤਾ ਦਿਖਾਇਆ ਮੈਨੂੰ। ਹੁਣ ਜੇ ਮੈਂ ਕਹੀ ਜਾਵਾਂ ਮੈਂ ਇਹ ਕੁਛ ਕੀਤਾ, ਉਹ ਵੀ ਮਾੜੀ ਗੱਲ ਆ, ਕਿਉਂਕਿ ਪਰਮਾਤਮਾ ਹੀ ਆ ਸਭ ਕੁਛ, ਇਹਨਾਂ ਦੇ ਸਿਰ 'ਤੇ ਹੀ ਤੁਰੇ ਫਿਰਦੇ ਆ, ਇਹਨਾਂ ਨੇ ਰਸਤਾ ਦਿਖਾਇਆ, ਸਾਰਾ ਇਲਾਜ ਉਹਨਾਂ ਦਾ ਮਤਲਬ ਹੋਇਆ, ਸਭ ਕੁਛ ਠੀਕ ਠਾਕ ਹੋਇਆ, ਹੁਣ ਠੀਕ ਠਾਕ ਆ ਜੀ ਬਿਲਕੁਲ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਠੀਕ ਹੈ ਵੀਰ ਜੀ, ਆਪ ਦੀ ਸ਼ਰਧਾ ਹੈ ਬਹੁਤ।
ਹਾਂਜੀ।
ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ, ਹਰ ਮੋਰਚਾ ਫਤਿਹ ਕਰੇ।
ਹਾਂਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਕਿੱਥੋਂ ਆਏ ਜੀ?
ਅਸੀਂ ਚੁੰਡੀ ਤਲੀਆ ਤੋਂ ਆਏ ਹਾਂ,
ਹੈਂ,
ਝਾਰਖੰਡ, ਝਾਰਖੰਡ।
ਕੋਡਰਮਾ ਡਿਸਟ੍ਰਿਕਟ, ਝਾਰਖੰਡ ਤੋਂ, ਝਾਰਖੰਡ ਤੋਂ।
ਕਿੱਥੋਂ ਜੀ? ਝਾਰਖੰਡ ਤੋਂ ਜੀ, ਠੀਕ ਹੈ ਜੀ। ਉੱਥੇ ਮਤਲਬ ਕਿਹੜਾ ਸ਼ਹਿਰ ਜੀ ਆਪਣਾ?
ਚੋ
ਰਾਂਚੀ ਤੋਂ ਜੀ।
ਕੋਡਰਮਾ।
ਕੁੰਦਰਨਾਥ, ਕੁੰਡਰਮਾ, ਠੀਕ ਹੈ ਮਾਤਾ ਜੀ, ਠੀਕ ਹੈ ਜੀ।
ਕੋਡਰਮਾ, ਕੋਡਰਮਾ। ਹਾਂਜੀ।
ਮਾਤਾ ਜੀ ਪਹਿਲੀ ਵਾਰ ਆਏ ਜਾਂ ਉਰੇ ਜੀ?
ਹਾਂਜੀ। ਹਾਂਜੀ, ਪਹਿਲੀ ਵਾਰ ਆਏ ਹਾਂ।
ਅੱਛਾ ਜੀ। ਮਾਤਾ, ਤੁਹਾਨੂੰ ਅੱਜ ਮਤਲਬ ਉਰੇ ਸਥਾਨ ਬਾਰੇ ਕਿਵੇਂ ਪਤਾ ਲੱਗਿਆ ਜੀ?
ਅਸੀਂ ਇੱਧਰ ਆਏ ਸੀ ਨਾ, ਕੀ ਬੋਲਦਾ ਹੈ, ਇੱਧਰ ਸਰਹੰਦ ਸਾਹਿਬ,
ਹਾਂਜੀ।
fatehgarh sahib.
fatehgarh sahib, ਤੇ ਅਸੀਂ ਉੱਧਰੋਂ ਦੀ ਮਤਲਬ ਪੁੱਛਦੇ ਹੋਏ ਆਏ ਹਾਂ ਕਿ ਕਿਹੜੇ ਕਿਹੜੇ ਹੋਰ ਗੁਰਦੁਆਰੇ ਹੈ ਨੇ, ਅਸੀਂ ਦਰਸ਼ਨ ਕਰਨੇ ਨੇ।
ਹਾਂਜੀ। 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 ਠੀਕ ਹੈ ਜੀ।
ਹਾਂਜੀ।
ਇਹ ਵੀਰ ਜੀ ਉਹ ਸਥਾਨ ਹੈ ਜਦੋਂ baba jorawar Singh, baba fateh singh ਜੀ ਨੂੰ ਸ਼ਹੀਦ ਕਰਨ ਤੋਂ ਬਾਅਦ ਸਮੇਤ mata gujri ਨੂੰ ਇਸ ਸਥਾਨ 'ਤੇ ਸੁੱਟ ਦਿੱਤਾ ਸੀ। ਉੱਥੇ ਦੱਸਿਆ ਜੀ ਕਿ ਜੋ ਨਦੀ ਸੀ, ਕਿਸੇ ਜ਼ਮਾਨੇ 'ਚ ਉਸ ਨਦੀ 'ਤੇ ਹੰਸ ਮੋਤੀ ਚੁਗਿਆ ਕਰਦੇ ਸੀ। ਜਦੋਂ ਉਰੇ ਸਿੱਟੇ ਬੱਚੇ ਤਾਂ ਉਹਨਾਂ ਨੇ ਕਿਹਾ ਵੀ ਇਹ ਸ਼ੇਰ ਖਾ ਜਾਏਗਾ, ਪਰ ਨਹੀਂ, ਸ਼ੇਰ ਨੇ ਉਹਨਾਂ ਪਰ ਘਾਹ ਫੂਸ ਪਾ ਕੇ ਰਾਖੀ ਕੀਤੀ ਹੈ ਜੀ, ਕੋਲ ਬਹਿ ਗਏ।
ਸ਼ੇਰਾਂ ਨੇ ਖਾਧੇ ਨਹੀਂ ਹੈਗੇ।
ਜਦੋਂ ਟੋਡਰਮੱਲ ਆਇਆ ਤਾਂ ਜੀ ਟੋਡਰਮੱਲ ਨੇ ਸ਼ੇਰ ਦੇਖ ਕੇ ਉਹਨਾਂ ਪਿੱਛੇ ਹਟ ਗਿਆ ਅਤੇ ਟੋਡਰਮੱਲ ਜੀ ਨੇ ਬੱਚੇ ਸਰੀਰ ਖਾਲੀ ਕਰਕੇ ਘਾਹ ਫੂਸ ਕਰਕੇ ਉੱਪਰੋਂ ਉਹਨਾਂ ਦਾ ਸੰਸਕਾਰ ਕੀਤਾ। ਇਹ ਦੱਸੋ ਤੁਸੀਂ ਇਸ ਇਤਿਹਾਸ ਬਾਰੇ, ਇਸ ਸਥਾਨ ਬਾਰੇ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਜ਼ਰੂਰ ਤੋਂ ਜ਼ਰੂਰ ਆ ਕੇ ਦਰਸ਼ਨ ਕਰਨਾ ਚਾਹੀਦਾ ਹੈ।
ਹਾਂਜੀ।
ਇੱਕ ਵਾਰੀ ਆ ਕੇ ਵੇਖਣਾ ਚਾਹੀਦਾ ਹੈ।
ਆਪਣਾ ਇਤਿਹਾਸ ਜਾਣਨਾ ਬਹੁਤ ਜ਼ਰੂਰੀ ਹੈ,
ਜੀ ਜੀ ਜੀ, ਬੱਚਿਆਂ ਨੂੰ ਜਣਾਉਣਾ ਬਹੁਤ
ਆਪਣਾ।
ਬਹੁਤ ਜ਼ਰੂਰੀ।
ਜ਼ਰੂਰੀ ਹੈ।
ਆਪਣੇ ਬੱਚਿਆਂ ਨੂੰ ਲੈ ਕੇ ਆਓ ਇੱਥੇ ਔਰ ਇੱਥੇ ਦਾ ਇਤਿਹਾਸ ਜਾਣੋ, ਆਪਣੇ ਬੱਚਿਆਂ ਨੂੰ ਦੱਸੋ ਕੀ ਹੋਇਆ ਸੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਬੇਟਾ ਆਪਣਾ ਕੀ ਨਾਮ ਹੈ? ਕੀ ਨਾਮ ਪੁੱਤ
ਨਾਮ ਦੱਸੋ।
ਨਾਮ ਦੱਸੋ ਬੇਟਾ।
ਜਸਨੀਤ ਕੌਰ ਦੱਸੋ।
ਜਸ਼ਨੀਤ ਕੌਰ।
ਹੈ ਜੀ? ਜਸਮੀਤ। ਤੇਰਾ ਬੇਟਾ?
ਰਵਨੀਤ ਕੌਰ।
ਸ਼ਾਬਾਸ਼।
ਜਾਵੇ ਧੰਨ ਧੰਨ baba jorawar Singh ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰਾ ਆ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ baba fateh singh sahibjade ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰਾ ਆ ਜਾਵੇ, ਨਿਹਾਲ ਹੋ ਜਾਵੇ, ਛਿਆਨਵੇਂ ਕਰੋੜ ਸਿੰਘਾਂ ਸ਼ਹੀਦਾਂ ਦੇ ਮਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਜਥੇਦਾਰ ਜਗਤਾਰ ਸਿੰਘ ਜੀ ਚੁੰਨੀ ਕਲਾਂ ਸੁਭਾਇਮਾਨ ਨੇ, ਆ ਉਹਨਾਂ ਦੇ ਵਿਚਾਰ ਸੁਣੀਏ ਜੀ। khalsa ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀਓ, ਸਾਡਾ ਨਜ਼ਦੀਕ ਨਗਰ ਹੋਣੇ ਕਰਕੇ ਬਚਪਨ ਤੋਂ ਹੀ ਦਲ ਪੰਥ ਦੀ ਸੇਵਾ ਨਿਭਾਉਂਦੇ ਹੋਏ ਇੱਥੇ ਦੇ ਜੋ ਜਾਣੂ ਹੋਏ, ਜੋ ਠੰਡਾ ਬੁਰਜ ਹੈ ਉੱਥੇ ਸਾਹਿਬਜ਼ਾਦਿਆਂ ਨੂੰ ਜਦੋਂ ਮੋਰਿੰਡੇ ਤੋਂ ਲੈ ਕੇ ਆਏ, ਠੰਡੇ ਬੁਰਜ ਵਿੱਚ ਰੱਖਿਆ। ਉਸ ਤੋਂ ਬਾਅਦ ਉੱਥੋਂ ਫਿਰ ਕਚਹਿਰੀ ਲੱਗਦੀ ਰਹੀ, ਜੋ ਆਪਣਾ ਦਰਬਾਰ ਸਾਹਿਬ ਹੈ ਬੁਰਜ ਦੇ ਸਾਹਮਣੇ। ਉੱਥੋਂ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਦੇ ਹੋਏ ਤਿੰਨੇ ਰੂਹਾਂ ਸਾਹਿਬਜ਼ਾਦਾ baba jorawar Singh ਜੀ, ਸਾਹਿਬਜ਼ਾਦਾ baba fateh singh ਜੀ, mata gujri ਜੀ, ਜਿਨ੍ਹਾਂ ਦੀਆਂ ਦੇਹਾਂ ਨੂੰ ਇਸ ਸਥਾਨ ਤੇ ਜੋ ਸਾਹਿਬਜ਼ਾਦਾ baba jorawar Singh ਜੀ, baba fateh singh ਜੀ, mata gujri ਜੀ, ਜੋ ਇਹ ਨਦੀ ਹੁੰਦੀ ਸੀ ਕਿਸੇ ਸਮੇਂ, ਪਿਛਲੇ ਸਮਿਆਂ ਦੇ ਵਿੱਚ ਜੰਗਲ ਹੁੰਦਾ ਸੀ, ਨਦੀ ਹੁੰਦੀ ਸੀ। ਇਹ ਨਦੀ ਦਾ ਨਾਮ ਹੈ ਹੰਸਲਾ ਨਦੀ। ਹੰਸਲਾ ਨਦੀ ਦੇ ਨਾਮ ਤੇ ਜੋ ਸਾਡੇ ਇਲਾਕੇ ਦੇ ਲੋਕ ਇੱਥੇ ਹੰਸ ਵੀ ਮੋਤੀ ਚੁਗਦੇ ਹੁੰਦੇ ਸੀ। ਆ ਪਿੱਛੇ ਜਗ੍ਹਾ ਬਣੀ ਵੀ, ਉੱਥੇ ਸਾਡੇ ਬਾਬਾ ਜੀ ਕ- ਖੇਤਾਂ ਵਾਲੇ ਉਹ ਦੱਸਦੇ ਹੁੰਦੇ ਸੀ, ਕਹਿੰਦੇ ਬਾਬਾ ਜੀ ਵੀ ਇੱਥੇ ਸਾਡੇ ਖੇਤਾਂ ਦੇ ਵਿੱਚ ਮੋਤੀ ਹੰਸ ਚੁਗਦੇ ਹੁੰਦੇ ਸੀ। ਤੇ ਜੋ ਇਹ ਸਥਾਨ ਹੈ, ਇਹ ਹੰਸਲਾ ਨਦੀ ਦੇ ਵਿੱਚ ਤਿੰਨੇ ਰੂਹਾਂ ਨੂੰ ਮੁਗਲ ਕਾ ਹਕੂਮਤ ਨੇ ਇਸ ਜੰਗਲ ਬਿਆਬਾਨ ਦੇ ਜੰਗਲ ਵਿੱਚ ਨਦੀ ਵਿੱਚ ਸੁੱਟ ਦਿੱਤਾ ਸੀ, ਜੋ ਕਿ ਇਹ ਚਾਲੀ ਪੰਜਾਹ ਫੁੱਟ ਦੇ ਕਰੀਬ ਡੂੰਘੀ ਹੁੰਦੀ ਸੀ ਉੱਥੋਂ ਉੱਪਰੋਂ। ਉਹਦੇ ਵਿੱਚ ਫਿਰ ਸ਼ੇਰਾਂ ਨੇ ਰਾਖੀ ਕਰੀ ਤੇ ਜਿਹੜੇ ਆਪਣੇ ਟੋਡਰ ਮੱਲ ਜੀ ਹੈ, ਇਹਨਾਂ ਨੇ ਜੋਤੀ ਸਰੂਪ ਜਗ੍ਹਾ ਖਰੀਦ ਕੇ ਇੱਥੋਂ ਫੁੱਲਾਂ ਦੀ ਤਰ੍ਹਾਂ, ਬਵਾਨਾਂ ਦੀ ਤਰ੍ਹਾਂ ਤਿੰਨੇ ਰੂਹਾਂ ਨੂੰ ਲੈ ਕੇ, ਜਿਵੇਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ, ਸਾਰਾ ਆਪਾਂ ਜਾਣੂ ਹੈ ਕਿ ਕਿਵੇਂ ਟੋਡਰ ਮੱਲ ਜੀ ਨੇ ਆਪਣੇ ਘਰ ਪਰਿਵਾਰ ਦੇ ਜੋ ਕਾਰਜ ਤਾ ਉਹਦੇ ਵਾਸਤੇ ਜੋ ਕਾਰਜ ਐਡਾ ਬੜਾ ਕਾਰਜ ਰਚ ਕੇ ਕਿੰਨੀ ਰਕਮ ਰੱਖ ਕੇ ਉਹ ਧਰਤੀ ਖਰੀਦੀ ਸਾਹਿਬਜ਼ਾਦਿਆਂ ਦੇ ਪਿਆਰ ਵਾਸਤੇ, ਮਾਤਾ ਜੀ ਦੇ ਪਿਆਰ ਵਾਸਤੇ। ਤੇ ਜੋ ਇੱਥੇ ਦਾ ਇਤਿਹਾਸ ਹੈ ਸਾਡਾ biwangarh ਸਾਹਿਬ ਗੁਰਦੁਆਰਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਮੌਜੂਦਾ ਮੁਖੀ ਛਿਆਨਵੇਂ ਕਰੋੜੀ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਜੀ ਅਕਾਲੀ, ਜੋ ਕਿ ਮੌਜੂਦਾ ਸੇਵਾਦਾਰ ਨੇ, ਜੋ ਇੱਥੇ ਦਾ ਇਤਿਹਾਸ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।